ਦਿੱਲੀ 'ਚ ਪੰਜਾਬ ਦੇ ਕਿਸਾਨਾਂ ਦਾ ਧਰਨਾ ਜਾਰੀ ਰਹੇਗਾ। ਮੋਦੀ ਸਰਕਾਰ ਦੇ ਮੰਤਰੀਆਂ ਦੇ ਨਾਲ ਅੱਜ ਕਿਸਾਨਾਂ ਦੀ ਮੀਟਿੰਗ ਹੋਈ, ਪਰ ਗੱਲ ਮੁੱਕੀ ਨਹੀਂ ਹੈ। ਕੇਂਦਰ ਨੇ ਇੱਕ ਕਮੇਟੀ ਬਣਾਉਣ ਦਾ ਮਤਾ ਪੇਸ਼ ਕੀਤਾ ਹੈ, ਪਰ ਕਿਸਾਨਾਂ ਨੇ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਹੈ, ਜਦੋਂ ਤੱਕ ਕੋਈ ਨਤੀਜਾ ਨਹੀਂ ਨਿਕਲਦਾ ਉਦੋਂ ਤੱਕ ਅੰਦੋਲਨ ਜਾਰੀ ਰਹੇਗਾ। ਹੁਣ 3 ਦਸੰਬਰ ਨੂੰ ਅਗਲੀ ਬੈਠਕ। ਕਿਸਾਨ ਜਥੇਬੰਦੀਆਂ ਤੇ ਮੋਦੀ ਸਰਕਾਰ ਦੇ ਵਿਚਕਾਰ ਹੋਈ ਅੱਜ ਦੀ ਬੈਠਕ ਬੇਨਤੀਜਾ ਰਹੀ। ਦਿੱਲੀ ਦੇ ਵਿਗਿਆਨ ਭਵਨ 'ਚ ਹੋਈ ਇਸ ਬੈਠਕ 'ਚ ਕਿਸਾਨ ਜਥੇਬੰਦੀਆਂ ਦੇ 35 ਲੀਡਰ ਸ਼ਾਮਲ ਹੋਏ। ਉਧਰ ਸਰਕਾਰ ਵੱਲੋਂ 3 ਮੰਤਰੀ ਨਰਿੰਦਰ ਸਿੰਘ ਤੋਮਰ, ਪਿਊਸ਼ ਗੋਇਲ ਤੇ ਸੋਮ ਪ੍ਰਕਾਸ਼ ਸ਼ਾਮਲ ਸਨ। ਕੇਂਦਰ ਦੇ ਮਤੇ ਨੂੰ ਕਿਸਾਨਾਂ ਨੇ ਠੁਕਰਾ ਦਿੱਤਾ।
ਮੈਂ ਪਹਿਲਾਂ ਹੀ ਬਾਹਰ ਜਾਂਦਾ ਕਹਿ ਕੇ ਗਿਆ ਸੀ, ਕੁਝ ਨਹੀਂ ਨਿਕਲਣਾ। ਜੋ ਆਪਣੀ ਉੱਥੇ ਗੱਲਬਾਤ ਹੋਈ ਸੀ ਸਾਰੀ ਪ੍ਰੈਸ ਦੀ, ਉਹਨਾਂ ਜ਼ਿਆਦਾ ਜ਼ੋਰ ਤੇ ਛੋਟੀ ਕਮੇਟੀ ਬਣਾ ਲਓ। ਅਸੀਂ ਜਵਾਬ ਤੇ ਛੋਟੀ ਕਮੇਟੀ ਨਹੀਂ ਬਣਾ।
ਕਿੰਨੀ ਮੈਂਬਰੀ ਕਮੇਟੀ ਕਹਿੰਦੇ ਸੀ?
ਉਹ ਤਾਂ ਕਹਿੰਦੇ 5 ਬੰਦੇ ਤੁਹਾਡੇ ਦੇ ਦਿਓ, 5 ਅਫਸਰ ਦੇ ਦਾਂਗੇ, 5 ਸਾਡੇ ਮੰਤਰੀ ਬਹਿ ਜਾਣਗੇ। ਉਹਨਾਂ ਦੇ 10 ਹੋ ਗਏ ਤੇ ਸਾਡੇ 5 ਹੋ ਗਏ। ਪਹਿਲਾਂ ਗੱਲ ਕੰਮ ਕੈਸੇ ਚੱਲੇਗਾ?
ਤੇ ਜਥੇਬੰਦੀਆਂ ਨੇ ਸਿਰੋਂ ਰਿਜੈਕਟ ਕਰਤੇ ਆਏ।
ਹਾਂ, ਉਹ ਕਹਿੰਦਾ ਵੀ ਨਹੀਂ ਕਰਨਾ, ਇੱਕੋ ਛੋਟੀ ਕਮੇਟੀ ਨਹੀਂ ਬਣਾਉਂਦੇ। ਉਹਨਾਂ ਐਂ ਕਹਿੰਦਾ ਸੀ 35 ਅਸੀਂ ਆ, 35 ਤੁਸੀਂ ਆਪਦੇ ਮੰਤਰੀ ਬਹਾ ਲਓ, ਬਹਿ ਜਾਂਗੇ।
ਤੇ ਕੀ ਜਿਹੜਾ ਬਿੱਲ ਨੇ ਅਸਲ 'ਚ ਜਿਹੜੇ ਤਿੰਨ ਖੇਤੀ ਕਾਨੂੰਨ ਨੇ, ਉਹਨਾਂ ਨੂੰ ਲੈ ਕੇ ਕੀ ਗੱਲਬਾਤ ਹੋਈ? ਸਰਕਾਰ ਨੇ ਕਹਿੰਦੇ ਪ੍ਰੈਜੈਂਟੇਸ਼ਨ ਉੱਤੇ ਦਿੱਤੀ ਸੀਗੀ।
ਮੰਤਰੀ ਅੱਜ ਪੂਰਾ ਫਸਿਆ ਹੋਇਆ ਸੀ ਉਸ ਗੱਲ ਤੇ, ਪੂਰਾ ਜੱਚ ਕੇ। ਮਤਲਬ ਅਸੀਂ ਪੂਰਾ ਜ਼ੋਰ ਸਾਡੇ ਲੀਡਰਸ਼ਿਪ ਲਾ ਰਹੀ ਸੀਗੀ, ਉਹਦੇ ਦਿਮਾਗ 'ਚ ਤਾਂ ਆ ਗਿਆ ਵੀ ਸਾਨੂੰ ਵਾਪਸ ਲੈਣੇ ਪੈਣਗੇ, ਪਰ ਮੂੰਹੋਂ ਕਹਿ ਨਹੀਂ ਸਕਦੇ। ਇੱਥੋਂ ਤੱਕ ਵੀ ਕਹਤਾ ਵੀ ਪ੍ਰਧਾਨ ਮੰਤਰੀ ਨਹੀਂ ਮੰਨ ਰਿਹਾ, ਤੇਰੇ ਦਿਮਾਗ 'ਚ ਤਾਂ ਆ ਗਈ ਗੱਲ।
ਤੇ ਕੀ ਹੁਣ ਅਗਲੀ 3 ਤਰੀਕ ਨੂੰ ਵੀ ਮੀਟਿੰਗ ਹੈਗੀ ਕਹਿੰਦੇ ਕਿ
ਹਾਂ, 3 ਤਰੀਕ ਕੋ ਮੀਟਿੰਗ ਹੋਏਗੀ ਲਾਜ਼ਮੀ,
ਤੇ ਜਥੇਬੰਦੀਆਂ ਦਾ ਜਿਹੜਾ ਪ੍ਰੋਟੈਸਟ ਹੈਗਾ ਉਹਨੂੰ ਲੈ ਕੇ ਕੀ?
ਜਾਰੀ ਰਹੇਗਾ, ਜਾਰੀ ਰਹੇਗਾ।
ਨਿਕਲਿਆ ਕੁਛ ਨਹੀਂ ਹੈ ਵਿੱਚੋਂ। ਅਸੀਂ ਪਹਿਲਾਂ ਹੀ ਕਹਿ ਕੇ ਗਏ ਸੀ ਕਿ ਇਸ ਮੀਟਿੰਗ ਦੇ ਵਿੱਚੋਂ ਇੱਕ ਅੱਧੀ ਮੀਟਿੰਗ ਨਾਲ ਮਸਲਾ ਹੱਲ ਨਹੀਂ ਹੋਣ ਵਾਲਾ, ਮਸਲਾ ਇਹ ਵੱਡਾ। ਸਰਕਾਰ ਨੇ ਬੜੀ ਜ਼ੋਰਦਾਰ ਢੰਗ ਨਾਲ ਪ੍ਰਪੋਜ਼ਲ ਰੱਖੀ ਕਿ ਇੱਕ ਛੋਟੀ ਕਮੇਟੀ ਬਣਾ ਦਿਓ, ਅਸੀਂ ਇਹ ਕਾਨੂੰਨਾਂ ਤੇ ਚਰਚਾ ਕਰਾਂਗੇ, ਇਹ ਕਾਨੂੰਨ ਰੱਦ ਨਹੀਂ ਕੀਤੇ ਜਾ ਸਕਦੇ, ਇਹਨਾਂ ਦੇ ਪੈਰਲਲ ਕੋਈ ਹੋਰ ਆ ਸਕਦਾ। ਅਗਰ ਤੁਹਾਡਾ ਪੱਖ ਭਾਰੂ ਹੋਇਆ ਤਾਂ ਅਸੀਂ ਤੁਹਾਡੇ ਵਾਲਾ ਲੈ ਜਾਂਗੇ ਵਿਧਾਨ ਸਭਾ ਦੇ ਵਿੱਚ। ਅਸੀਂ ਕਿਹਾ ਅਸੀਂ ਚਰਚਾ ਕਰਨ ਲਈ ਤਿਆਰ ਹਾਂ ਤੇ ਉਹ ਚਰਚਾ ਹੁਣ 3 ਤਰੀਕ ਤੋਂ ਸ਼ੁਰੂ ਹੋਊਗੀ। ਛੋਟੀ ਕਮੇਟੀ ਤੇ ਅਸੀਂ ਸਹਿਮਤੀ ਨਹੀਂ ਦਿੱਤੀ, ਅਸੀਂ ਸਾਰੇ ਦੇ ਸਾਰੇ ਆਇਆ ਕਰਾਂਗੇ ਤੇ ਸਪੀਕਰ 2 ਜਾਂ 3 ਹੋਣਗੇ ਸਾਡੇ, ਸਪੀਕਰ ਬਦਲ ਲਿਆ ਕਰਾਂਗੇ। ਅਸੀਂ ਚਰਚਾ ਤੋਂ ਪਿੱਛੇ ਨਹੀਂ ਹਟਾਉਂਦੇ, ਚਰਚਾ ਤੋਂ ਭਜਾਵਾਂਗੇ ਇਹਨਾਂ ਨੂੰ।
ਤੇ ਤੁਹਾਡਾ ਜਿਹੜਾ ਪ੍ਰੋਟੈਸਟ ਹੈਗਾ ਦਿੱਲੀ ਦੇ ਸੜਕਾਂ ਤੇ ਚੱਲਿਆ ਹੈਗਾ,
ਇਹ ਸਾਰੇ ਬਾਰਡਰ ਸੀ ਰਹਿਣਗੇ, ਹੋਰ ਕਿਸਾਨ ਔਰ ਵੀ ਆਉਣਗੇ, ਪੰਜਾਬ ਚੋਂ ਆਉਣਗੇ, ਹਰਿਆਣਾ, ਯੂਪੀ, ਸਾਰੀਆਂ ਸਟੇਟਾਂ ਦੇ ਵਿੱਚੋਂ ਜੱਥੇ ਆਉਂਦੇ ਰਹਿਣਗੇ, ਬਾਰਡਰ ਸੀ ਰਹਿਣਗੇ, ਐਜੀਟੇਸ਼ਨ ਜਿਉਂ ਦੀ ਤਿਉਂ ਚੱਲਦੀ ਰਹੇਗੀ।
ਅੱਜ ਜਦੋਂ ਅਸੀਂ ਗਏ, ਸਰਕਾਰ ਇਹਨਾਂ ਕਾਨੂੰਨਾਂ ਦੇ ਫਾਇਦੇ ਗਿਣਾਉਂਦੀ ਹੈ। ਅਸੀਂ ਕਿਹਾ ਵੀ ਕਾਨੂੰਨ ਕਿਸਾਨਾਂ ਦੇ ਵਿਰੋਧ 'ਚ ਹੈ। ਉਹਨਾਂ ਨੂੰ ਕਿਹਾ ਵੀ ਇਹ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਜਾਂਦੇ ਆ, ਸਾਡੀ ਜਿਹੜੀ ਮੰਡੀ ਦਾ ਉਸ ਮੰਡੀ ਨੂੰ ਖਤਮ ਕਰਨ ਲੱਗੇ ਹੈਗੇ, ਸਰਕਾਰ ਸਰਕਾਰੀ ਖਰੀਦ ਤੋਂ ਭੱਜਣ ਲੱਗੀ ਹੈ। ਦੋਏ ਦਲੀਲਾਂ ਹੋਣ ਤੋਂ ਬਾਅਦ ਇਹਨਾਂ ਕਾਨੂੰਨਾਂ ਦੇ ਉੱਤੇ ਸਰਕਾਰ ਨੇ ਕਿਹਾ ਵੀ ਆਪਾਂ ਇੱਕ ਛੋਟੀ ਕਮੇਟੀ ਬਣਾ ਲਈਏ, ਜਿਹੜੀ ਕਮੇਟੀ ਦੇ ਨਾਲ ਇਹਦਾ ਨਿਪਟਾਰਾ ਹੋ ਜੇ। ਅਸੀਂ ਕਿਹਾ ਵੀ ਨਹੀਂ, ਸਾਰੇ ਲੋਕ ਗੱਲ ਕਰਾਂਗੇ। ਸਰਕਾਰ ਨੇ ਸਹਿਮਤੀ ਦੇ ਦਿੱਤੀ ਵੀ ਸਾਰੇ ਆਓ, ਤੇ ਨਾਲ ਹੀ ਕਹਿ ਦਿੱਤਾ ਵੀ ਸਾਡੀ ਐਜੀਟੇਸ਼ਨ ਲਗਾਤਾਰ ਜਾਰੀ ਰਹਿਣੀ ਹੈ, ਇਹਨੂੰ ਸਥਗਿਤ ਨਹੀਂ ਕੀਤਾ ਜਾ ਸਕਦਾ। ਲੋਕ ਦੇਸ਼ ਦੇ ਵੱਖ-ਵੱਖ ਸੂਬਿਆਂ ਚੋਂ ਹਜ਼ਾਰਾਂ ਦੀ ਗਿਣਤੀ 'ਚ ਹੋਰ ਆ ਰਹੇ ਹੈ, ਜੇ ਤੁਸੀਂ ਇਹਨੂੰ ਲਮਕਾਓਗੇ ਤਾਂ ਇੱਥੇ ਗੜਬੜ ਹੋ ਸਕਦੀ ਹੈ। ਉਹਨਾਂ ਕਿਹਾ ਵੀ ਪਰਸੋਂ ਤੋਂ ਲਗਾਤਾਰ ਆਪਾਂ ਇਹਨਾਂ ਕਾਨੂੰਨਾਂ ਦੇ ਉੱਤੇ ਚਰਚਾ ਕਰਾਂਗੇ। ਜਿਹੜੀ ਮੱਦ ਤੁਸੀਂ ਇਹ ਸਮਝਦੇ ਹੋ ਵੀ ਇਹ ਕਿਸਾਨਾਂ ਦੇ ਵਿਰੋਧ 'ਚ ਹੈ, ਤੁਸੀਂ ਸਾਨੂੰ ਦਲੀਲ ਨਾਲ ਸਮਝਾ ਦਿਓਗੇ, ਸਹਿਮਤੀ ਹੋ ਜੂਗੀ, ਉਹਨੂੰ ਖਤਮ ਕੀਤਾ ਜਾ ਸਕਦਾ ਹੈ। ਇਸ ਲਈ ਲਗਾਤਾਰ ਪਰਸੋਂ ਤੋਂ ਕੱਲੇ-ਕੱਲੇ ਕਾਨੂੰਨ ਦੇ ਉੱਤੇ ਚਰਚਾ ਹੋਣੀ ਹੈ। ਗੱਲਬਾਤ ਟੁੱਟੀ ਨਹੀਂ, ਗੱਲਬਾਤ ਪਰਸੋਂ ਤੋਂ ਲਗਾਤਾਰ ਜਾਰੀ ਰਹਿਣੀ ਹੈ।
ਕਹਿੰਦੇ ਸਰਕਾਰ ਨੇ ਪ੍ਰੈਜੈਂਟੇਸ਼ਨ ਦਿੱਤੀ ਹੈ ਜਿਹੜੇ ਤਿੰਨ ਖੇਤੀ ਕਾਨੂੰਨ ਸੀਗੇ ਉਹਨਾਂ ਨੂੰ ਲੈ ਕੇ, ਕੀ ਕੀ ਨਿਕਲ ਗਿਆ? ਮਤਲਬ ਤੁਸੀਂ ਤੁਹਾਨੂੰ ਕਨਵਿੰਸ ਕਰਨ ਵਾਸਤੇ ਹੋ?
ਨਹੀਂ, ਦੇਖੋ, ਅਸੀਂ ਤਾਂ ਉਹਦੇ ਉੱਤੇ ਹੀ ਗੱਲ ਕਰਦੇ ਆਂਗੇ। ਅਸੀਂ ਆਪਣਾ ਪੱਖ ਰੱਖਿਆ, ਸਰਕਾਰ ਨੇ ਆਪਦਾ ਪੱਖ ਰੱਖਿਆ। ਪੱਖ ਰੱਖਣ ਤੋਂ ਬਾਅਦ ਇਹ ਹੋਇਆ ਵੀ ਇਹਨੂੰ ਆਪਾਂ ਇਹਦਾ ਨਿਪਟਾਰਾ ਕਰਨ ਲਈ ਇੱਕ ਛੋਟੀ ਕਮੇਟੀ ਬਣਾਉਣ ਦੀ ਗੱਲ ਕਰੀ, ਅਸੀਂ ਉਹਨੂੰ ਰੱਦ ਕਰ ਦਿੱਤਾ। ਉਸ ਤੋਂ ਬਾਅਦ
ਕਿੰਨੀ ਮੈਂਬਰੀ ਕਮੇਟੀ ਕਹਿੰਦੇ?
ਸਰਕਾਰ ਕਹਿੰਦੀ ਸੀ ਛੋਟੀ ਬਣਾ ਲਓ, 35 ਮੈਂਬਰਾਂ ਸੀ, 35 ਦੀ ਬਜਾਏ ਕਮ ਕਰ ਲਓ, कितने भी कर लो। हमने कहा सभी लोग आते हैं, बात तो कुछ लोग करते हैं। वो कहते कोई बात नहीं, हमें इतराज नहीं, सभी आओ। ਪਰ ਪਰਸੋਂ ਤੋਂ ਲਗਾਤਾਰ ਤੁਸੀਂ ਸਾਨੂੰ ਕੱਲ ਨੂੰ ਕੋਈ ਪੁਆਇੰਟ ਦੇ ਦਿਓ, ਜਿਹੜੇ ਪੁਆਇੰਟਾਂ ਤੇ ਇਤਰਾਜ਼ ਹੈ, ਅਸੀਂ ਕੱਲ ਨੂੰ ਉਹਨਾਂ ਨੂੰ ਕੋਈ ਪੁਆਇੰਟ ਦੇਵਾਂਗੇ। ਪਰਸੋਂ ਤੋਂ ਲਗਾਤਾਰ ਮੀਟਿੰਗ ਜਾਰੀ ਰਹਿਣੀ ਹੈ।
ਕਿਸਾਨ ਕੇਂਦਰ ਦੀ ਗੱਲਬਾਤ ਤੋਂ ਅਜੇ ਸੰਤੁਸ਼ਟ ਨਹੀਂ ਨੇ, ਪਰ ਬੈਠਕ ਤੋਂ ਬਾਅਦ ਖੇਤੀਬਾੜੀ ਮੰਤਰੀ ਨੇ ਕਿਹਾ ਕਿ ਮੀਟਿੰਗ ਚੰਗੇ ਮਾਹੌਲ 'ਚ ਹੋਈ।
आज किसान यूनियन के नेतागण आए थे और भारत सरकार ने तीसरे दौर की वार्ता आज संपन्न की। वार्ता काफ़ी ठीक रही और एक दूसरे के प्रति काफ़ी समझ बनी है और हम सब लोगों ने यह तय किया है कि अब परसों वार्ता का चौथा चरण शुरू होगा और परसों तक ये लोग भी इशू अपने लेकर आएंगे और उन पर बिंदुवार फिर चर्चा की जाएगी।
3 ਦਸੰਬਰ ਨੂੰ ਇੱਕ ਵਾਰ ਫਿਰ ਤੋਂ ਕਿਸਾਨਾਂ ਤੇ ਸਰਕਾਰ ਦੇ ਵਿਚਕਾਰ ਗੱਲਬਾਤ ਹੋਏਗੀ, ਪਰ ਉਨੀ ਦੇਰ ਦਿੱਲੀ 'ਚ ਕਿਸਾਨਾਂ ਦਾ ਧਰਨਾ ਇਸੇ ਤਰੀਕੇ ਨਾਲ ਜਾਰੀ ਰਹੇਗਾ।